ਸਾਡੇ ਗੋਂ ਸਾਡਾ ਦਜੀਤ ਸਿੰਘ ਹਲਕਾਰਿਆ ਜੀ ਇਹਨਾਂ ਦੇ ਕਰ ਬਲਾਸ ਨਹੀਂ ਹਣਵਾ ਜਾਈ ਅਸੀਂ ਸਾਰੇ ਉੱਥੇ ਆਏ ਭੱਜੇ ਆਏ ਹਾਂ ਪਰ ਅੰਦਰੋਂ ਕੰਦਾਂ ਕਾਫੀ ਖੂਸ ਨੁਕਸਾਨ ਹੋਇਆ ਬਲਾਸ ਦਾ ਕੋਈ ਕਾਰਨ ਹੋਇਆ ਲੱਗਾ 5 ਵਿਕਟ ਵਾਲੀ ਆਏ ਨੇ ਸੈਂਡਰ ਅੰਦਰ ਸਬੂਤਾ ਕੱਢਿਆ ਸੈਂਡਰ ਸਬੂਤਾ ਉਹਦੇ ਵਿੱਚੋਂ ਗੈਸ ਲੀਕ ਹੋਈ ਆ ਉਸ ਗੈਸ ਲੀਕ ਦੇ ਬਲਾਸ ਹੋਇਆ ਸਾਨੂੰ ਸ਼ਾਮ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਕੋਠੀ ਨੰਬਰ 232 ਸੀ ਬਲਜੀਤ ਸਿੰਘ ਦੀ ਹੈ ਜੋ ਕਿ ਗ੍ਰੀਨਫੀਲਡ ਦੇ ਵਿੱਚ ਹੈ ਉਹਦੇ ਵਿੱਚ ਕੋਈ ਅੱਗ ਲੱਗੀ ਹੈ ਜਦੋਂ ਉਹਨਾਂ ਵੱਲੋਂ ਅੰਦਰ ਜਾ ਕੇ ਮਤਲਬ ਕਿ ਸਾਰੀ ਅੱਗ ਤੇ ਕਾਬੂ ਪਾਇਆ ਜਾ ਰਿਹਾ ਸੀ ਤਾਂ ਅੰਦਰ ਜਾ ਕੇ ਉਹਨਾਂ ਨੂੰ ਇਹ ਪਤਾ ਕੀਤਾ ਪਤਾ ਕੀਤਾ ਗਿਆ ਜਿਹੜਾ ਉਹਨਾਂ ਪਾ ਕੇ ਇਸ ਵੱਲ ਜਿਹੜਾ ਗੈਸ ਗੀਜਰ ਨਾਲ ਅੱਗ ਲੱਗੀ ਹੋਈ ਹੈ ਗੱਲਬਾਤ ਹੋਈ ਸਰ ਮੈਂ ਕਸ਼ਮੀਰ ਸਿੰਘ ਸੂਲ ਪ੍ਰੈਜ਼ੀਡੈਂਟ ਗ੍ਰੀਨਫੀਲਡ ਵੈਲਫੇਅਰ ਐਸਟੇਸ਼ਨ ਦਾ ਜੀ ਸਾਡੇ ਕੋਲ ਸਰ ਦਲਜੀਤ ਸਿੰਘ ਅਧਿਕਾਰੀ ਆ ਜੀ ਮੇਰਾ ਘਰ ਬਿਲਕੁਲ ਨੇੜੇ ਆ ਇਹਨਾਂ ਦੇ ਘਰ ਬਲਾਸਟ ਨਹੀਂ ਹਣਵਾਜਾਈ ਅਸੀਂ ਸਾਰੇ ਉੱਠ ਕੇ ਆਏ ਭੱਜੇ ਆਏ ਆ ਪਰ ਅੰਦਰੋਂ ਕੰਦਾਂ ਕਾਫੀ ਕੁਛ ਨੁਕਸਾਨ ਹੋਇਆ ਸਰ ਦਲਜੀਤ ਸਿੰਘ ਨੇ ਆਪਣੇ ਛੇਸ ਤੇ ਅੱਗ ਲੱਗੀ ਅੱਗ ਦਾ ਜਿਹੜਾ ਦਾੜੀ ਹੈ ਕਿਹੜਾ ਕਿਸੇ ਛੜਿਆ ਉਹਨਾਂ ਨੂੰ ਅਮੰਦੀਪੋਸਟ ਲੈ ਕੇ ਗਏ ਨੇ ਕਹਿੰਦੇ ਉਹ ਮਦਰ ਬੰਦੇ ਗਏ ਨੇ ਉਹਨਾਂ ਦੀ ਉਹਨਾਂ ਦਾ ਕੀ ਕੰਡੀਸ਼ਨ ਹੈ ਉਹ ਜੋ ਨਹੀਂ ਪਤਾ ਬਲਾਸਟ ਕਿਸ ਚੀਜ਼ ਦਾ ਬਿਲਾਸਟ ਦਾ ਕੋਈ ਕਾਰਨ ਲੱਗਾ ਫਾਈਰ ਵਿਗਟ ਵਾਲੀ ਆਏ ਨੇ ਸਿਲੰਡਰ ਅੰਦਰੋਂ ਸਬੂਤਾ ਕੱਢਿਆ ਸੰਦਰ ਸਬੂਤਾ ਉਹਦੇ ਵਿੱਚੋਂ ਗੈਸ ਲੀਕ ਹੋਈ ਆ ਉਸ ਗੈਸ ਲੀਕ ਦੇ ਬਿਲਾਸਟ ਹੋਇਆ ਕੀ ਪਾਣੀ ਗਰਮ ਕਰਨ ਲਈ ਸਿਲੰਡਰ ਦਾ ਪ੍ਰਯੋਗ ਕੀਤਾ ਸੀ ਕਿ ਜਦੋਂ ਪਤਾ ਨਹੀਂ ਲੱਗਾ ਜੀ ਹੱਲੀ ਇਸ ਚੀਜ਼ ਦਾ ਕਿ ਉਸ ਉਸ ਸਿਲੰਡਰ ਤੋਂ ਕਿਵੇਂ ਗਿਆਸ ਲਈ ਕੋਈ ਕਿੱਦਾਂ ਨਹੀਂ ਹੋਈ ਸਾਡੀ ਕੁਛ ਨਹੀਂ ਪਤਾ ਲੱਗਾ ਦੇਖੋ ਜਾਨੀ ਨਖਾਂਤ ਨਹੀਂ ਆਜੀ ਨਹੀਂ ਜੀ ਸਾਬ ਸਾਹਿਬ ਬੁਲਾਉਂਦਾ ਚਿਹਰੇ ਨੂੰ ਬਰਨ ਹੋਇਆ ਗੀਜਰ ਦੇ ਕੋਲ ਸੀਗੇ ਉਹ ਹਾਂਜੀ ਉਸ ਟਾਈਮ ਗੀਜਰ ਤੇ ਕੋਲ ਸੀ ਸਰਦਾਰ ਸਾਹਿਬ ਜਿਹੜੇ ਬਾਥਰੂਮ ਐਸੀ ਅੱਛਾ ਜੀ ਜੀ ਕੀ ਕਾਰਨ ਲੱਗਦਾ ਜਿਵੇਂ ਸਿਆਲ ਦੇ ਵਿੱਚ ਗੀਜਰ ਦੇ ਦੇਖੋ ਇਸ ਤਰ੍ਹਾਂ ਹੈ ਫਾਈਬਰ ਗੇਟ ਵਾਲੇ ਵੀ ਆਏ ਸੀ ਉਹਨਾਂ ਨੂੰ ਵੀ ਸਾਰਾ ਦਿਨ ਘੁੰਮ ਫਿਰ ਕੇ ਚਲੇ ਗਏ ਨੇ ਕਾਰਨ ਉਹਨਾਂ ਨੂੰ ਕੁਛ ਨਹੀਂ ਪਤਾ ਲੱਗਾ ਇਹ ਤੇ ਹੁਣ ਘਰ ਵਾਲੇ ਰੀਚਨ ਵਿੱਚ ਆਉਣਗੇ ਤੇ ਫਿਰ ਕੋਈ ਗੱਲ ਦੱਸ ਸਕਦੇ ਨੇ ਆਦਰਵਾਇਸ ਨਹੀਂ ਕੋਈ ਗੱਲ ਦੱਸੀ ਜਾ ਸਕਦਾ ਮੋਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਹਾਂਜੀ ਪਹੁੰਚਿਆ ਜੀ ਠੀਕ ਠੀਕ ਆ ਸਾਨੂੰ ਐਰੇ ਪੁਲਿਸ ਪ੍ਰਸ਼ਾਸਨ ਨਹੀਂ ਆਈ ਹੈ ਸਰਬਗੇਟ ਵਾਲੇ ਵੀ ਆਏ ਨੇ ਸਾਰੇ ਆਏ ਨੇ ਸਾਰੀ ਕਲੋਨੀ ਉੱਧਰ ਨਾਲੇ ਮੋੜ ਨਾ ਮੋੜ ਦੇਖੜੀ ਹੈ ਕੋਈ ਹੋ ਜੀ ਸਾਨੂੰ ਸ਼ਾਮ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਕੋਠੀ ਨੰਬਰ 223 ਸੀ ਬਲਜੀਤ ਸਿੰਘ ਦੀ ਹੈ ਜੋ ਕਿ ਗ੍ਰੀਨ ਫੂਡ ਦੇ ਵਿੱਚ ਹੈ ਉਹਦੇ ਵਿੱਚ ਕੋਈ ਅੱਗ ਲੱਗੀ ਹੈ ਜੋ ਮੈਂ ਆਪਣੇ ਸਟਾਫ ਸਮੇਤ ਮੌਕੇ ਤੇ ਪਹੁੰਚਿਆ ਤਾਂ ਤਦੋਂ ਫਾਇਰ ਬ੍ਰਿਗੇਡ ਨੂੰ ਵੀ ਇਨਫੋਰਮੇਸ਼ਨ ਦਿੱਤੀ ਗਈ ਉਹ ਵੀ ਫਾਇਰ ਬ੍ਰਿਗੇਡ ਦਾ ਸਟਾਫ ਜਿਹੜਾ ਮੌਕੇ ਤੇ ਪਹੁੰਚ ਗਿਆ ਸੀ ਫਾਇਰ ਬ੍ਰਿਗੇਡ ਦੇ ਸਟਾਫ ਨੇ ਮੌਕੇ ਤੇ ਪਹੁੰਚ ਕੇ ਜਿਹੜੀ ਆ ਅੱਗ ਨੂੰ ਕਾਬੂ ਪਾ ਲਿਆ ਗਿਆ ਜਦੋਂ ਉਹਨਾਂ ਵੱਲੋਂ ਅੰਦਰ ਜਾ ਕੇ ਮਤਲਬ ਕਿ ਸਾਰੀ ਅੱਗ ਤੇ ਕਾਬੂ ਪਾਇਆ ਜਾ ਰਿਹਾ ਸੀ ਤਾਂ ਅੰਦਰ ਜਾ ਕੇ ਉਹਨਾਂ ਵੱਲੋਂ ਇਹ ਪਤਾ ਕੀਤਾ ਪਤਾ ਕੀਤਾ ਗਿਆ ਜਿਹਨਾਂ ਪਾ ਕੇ ਇਸ ਵੰਦੀ ਜਿਹੜਾ ਗੈਸ ਗੀਜਰ ਨਾਲ ਅੱਗ ਲੱਗੀ ਹੈ ਅੱਗ ਬਲਾਸਟ ਹੋਇਆ ਹੈ ਸੋ ਇਹਦੇ ਵਿੱਚ ਕੋਈ ਗ੍ਰੈਜੂਲਟੀ ਨਹੀਂ ਹੋਈ ਲੇਕਿਨ ਘਰ ਦੇ ਮਾਲਕ ਬਲਜੀਤ ਸਿੰਘ ਨੂੰ ਥੋੜੀ ਜਿਹੀ ਜਿਹੜੀ ਆ ਪਤਾ ਲੱਗਾ ਉਸ ਦੇ ਆਸ-ਪਾਸ ਦੇ ਮੈਂਬਰ ਉਹ ਤਾਂ ਵੀ ਥੋੜੀ ਜਿਹੀ ਅੱਗੇ ਨੂੰ ਜਿਹੜੀ ਪਕੜ ਜਿਹੜੀ ਮੋਨੋ ਆਈ ਲੇਕਿਨ ਕੋਈ ਕੈਜੋਟੀ ਨਹੀਂ ਠੀਕ ਠਾਕ ਹੈ ਉਹ ਹਸਪੀਟਲ ਲੱਗੇ ਠੀਕ ਹੈ ਉਹ ਬਿਲਡਿੰਗ ਦਾ ਕਾਫੀ ਖਸੋਣਾ ਹੈ ਬੜੀ ਕਲਟੀ ਜਿਹੜਾ ਵੀ ਉਸ ਉਸ ਚੀਜ਼ ਦੇ ਨਾਲ ਉਹ ਬਿਲਡਿੰਗ 4 ਇੰਚ ਦੀ ਦੀਵਾਰ ਸੀ ਸੱਜੇ ਪਾਸੇ ਉਹ ਥੋੜੀ ਜੀ ਮਤਲਬ ਕਿ ਟੇਢੀ ਹੋਈ ਹੋਈ ਆ ਬਾਕੀ ਉਹ ਘਰ ਪਰਿਵਾਰਕ ਮੈਂਬਰਾਂ ਨੂੰ ਫਾਈਬਰ ਗ੍ਰੇਡ ਵੱਲੋਂ ਔਰ ਮੇਰੇ ਵੱਲੋਂ ਜਿਹੜਾ ਵਾ ਕਿਸੇ ਦੂਸ ਜਿਹੜੀ ਜਿਹੜੀ ਉਹ ਐਫਐਸ ਆਪਣੀ ਟੀਮ ਜਿਹੜੀ ਜਾ ਕੇ ਤੋਂ ਉੱਥੇ ਜਿਹੜੀ ਪ੍ਰੋਪਰ ਵੈਰੀਫਾਈ ਕਰਿਆ ਜਾਏਗਾ ਸਰ ਕੋਠੀ ਖਸਤਾ ਹੋ ਚੁੱਕੀ ਹੋਈ ਹੈ ਆਸ-ਪਾਸ ਲੋਕੀ ਸਭ ਨੂੰ ਨਹੀਂ ਕੋਠੀ ਖਸਤਾ ਨਹੀਂ ਜੀ ਕੋਠੀ ਆਪਣੇ ਬਿਲਰਾਂ ਦੇ ਖੜੀ ਹੋਈ ਹੈ ਕੋਈ ਗੱਲ ਨਹੀਂ ਸਿਰਫ ਇੱਕ ਦਵਾਰ ਜਿਹੜੀ ਸਾਈਡ ਤੇ 4 ਇੰਚ ਦੀ ਜਿਹੜੋ ਪਹਿਲਾਂ ਹੀ ਮਤਲਬ ਕਿ ਥੋੜੀ ਜੀ ਉਹ ਜੀ ਸੀ ਉਹ ਤੋਂ ਪੀਓਪੀ ਵਗੈਰਾ ਖੜੀ ਦਵਾਰ ਵੀ ਥੋੜੀ ਜੀ ਟੈਡੀ ਹੋਈ ਹੋਈ ਆ ਇਹਦੇ ਬਾਰੇ ਇਸੇ ਕਰਕੇ ਸਾਡੇ ਘਰ ਪਰਿਵਾਰ ਦੇ ਮੈਂਬਰਾਂ ਨੂੰ ਜਿਹੜਾ ਘਰੋਂ ਬਾਹਰ ਕੱਢਿਆ ਜੀ ਸਰ ਜਿਹੜਾ ਧਮਾਕਾ ਗੈਸ ਕਿਜ਼ਰ ਦਾ ਸੀ ਜਾਂ ਕਿਸੇ ਹੋਰ ਚੀਜ਼ ਦੇ ਦੇਖੋ ਆਸ-ਪਾਸ ਤੋਂ ਦੀ ਚਰਚਾ ਚੱਲ ਰਹੀ ਸੀ ਲੇਕਿਨ ਫਾਇਰ ਬ੍ਰਿਗੇਡ ਨੇ ਜਦੋਂ ਪਤਾ ਕੀਤਾ ਤਾਂ ਉਹ ਗੈਸ ਗਿੱਜਰ ਤੋਂ ਹੀ ਪਤਾ ਲੱਗਿਆ ਜੀ ਫਿਰ ਵੈਲ ਸਾਡੇ ਵੱਲੋਂ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਆ ਔਰ ਉਹ ਸਵੇਰੇ ਜਿਹੜੀ ਆ ਟੀਮ ਬੁਲਾ ਕੇ ਆਹੀ ਆਪਣੀ ਫਰਾਂਸੀਸੀ ਟੀਮ ਬੁਲਾ ਕੇ ਜਿਹੜੀ ਉਹ ਵੈਰੀਫਾਈ ਕਰਵਾਵਾਂਗੇ ਸਰ ਕੋਈ ਸੀਸੀਟੀਵੀ ਸਾਹਮਣੇ ਆਈ ਹੈ ਹੁਣ ਤਾਂ ਹਾਂਜੀ ਸੀਸੀਟੀਵੀ ਦੇਖੀਗੇ ਕਿ ਕੋਈ ਹੁਣ ਤੱਕ ਆਸ-ਪਾਸ ਉਹ ਸੀਸੀਟੀਵੀ ਦੇਖੀਗੇ ਨਹੀਂ ਨਹੀਂ ਕੋਈ ਅਜਿਹੀ ਗੱਲ ਨਹੀਂ ਸਰ ਤੁਹਾਡੇ ਅਨਸਾਰ ਹਜੇ ਧਮਾਕਾ ਸ਼ੱਕ ਦੇ ਘੇਰੇ ਚ ਹੀ ਹੈ ਜਾਂ ਕਲੀਅਰ ਹੈ ਕਿ ਗੈਸ ਦੀ ਨਹੀਂ ਮੇਰੇ ਮਤਲਬ ਕੋ ਤੇ ਮੈਂ ਸ਼ੱਕ ਦੇ ਘੇਰੇ ਲੇਕਿਨ ਸਵੇਰੇ ਫਰਾਂਕੀਸ ਸਿੰਘ ਜਿਹੜਾ ਟੀਮ ਜਿਹੜੀ ਬੁਲਾ ਕੇ ਉਹਨਾਂ ਨੂੰ ਕੋਈ ਅੰਦਰ ਫਾਇਰਵਾਲ ਗੇੜਿਆ ਉਹਦਾ ਅਫਸਰ ਵੀ ਨਾ ਲਮਾਂਗੇ ਔਰ ਫਰਾਂਕੀਸ ਟੀਮ ਦੇ ਮੈਂਬਰ ਵੀ ਨਾ ਲਮਾਂਗੇ ਉਹਨਾਂ ਨੂੰ ਜਾ ਕੇ ਪ੍ਰੋਪਰ ਵੈਰੀਫਾਈ ਕਰਾ ਕੇ ਫਿਰ ਦੱਸਾਂਗੇ ਕਾਰ ਦਾ ਨੁਕਸਾਨ ਹੋਇਆ ਕਾਰ ਦੀ ਜਦੋਂ ਆਸ-ਪਾਸ ਲੱਗੀ ਥੋੜੀ ਜਿਹੀ ਆਪਣੇ ਬਲਾਸਟ ਹੋਂ ਦੇ ਨਾਲ ਕਾਰ ਦਾ ਸ਼ੀਸ਼ਾ ਵੀ ਜਿਹੜਾ ਬਲਾਸਟ ਹੋਇਆ ਉਹ ਗੱਲ